ਅੱਜ Guru Ramdas Ji ਸਮਝਾਉਂਦੇ ਨੇ ਕਿ ਜਿਵੇਂ ਪਪੀਹਾ ਬਾਰਿਸ਼ ਦੀ ਬੂੰਦ ਲਈ ਤੜਪਦਾ ਹੈ, ਉਵੇਂ ਹੀ ਮੈਂ ਵੀ ਰੱਬ ਦੇ ਨਾਮ ਲਈ ਤੜਪ ਰਿਹਾ ਹਾਂ। ਰੱਬ ਜੀ, ਮੇਰੇ ਤੇ ਕਿਰਪਾ ਕਰਕੇ ਅੱਖ ਚਮਕਣ ਜਿੰਨੇ ਸਮੇਂ ਵਾਸਤੇ ਹੀ ਆਪਣੇ ਨਾਮ ਦੀ ਬੂੰਦ ਮੇਰੇ ਮੂੰਹ ਵਿੱਚ ਪਾ ਦਿਓ। ਮੈਂ ਰਤੇ ਭਰ ਸਮੇਂ ਲਈ ਵੀ ਰੱਬ ਤੋਂ ਬਿਨਾਂ ਨਹੀਂ ਰਹਿ ਸਕਦਾ। ਜਿਵੇਂ ਨਸ਼ੇ ਦੇ ਆਦੀ ਲੋਕ ਨਸ਼ਾ ਨਾ ਮਿਲਣ ਨਾਲ ਤੜਫ ਉੱਠਦੇ ਨੇ, ਉੱਦਾਂ ਹੀ ਮੈਂ ਵੀ ਰੱਬ ਦੇ ਨਾਮ ਤੋਂ ਬਿਨਾਂ ਘਬਰਾ ਜਾਂਦਾ ਹਾਂ। ਵਾਹਿਗੁਰੂ ਜੀ, ਤੁਸੀਂ ਗੁਣਾਂ ਦੇ ਗਹਿਰੇ ਸਮੁੰਦਰ ਵਾਂਗ ਹੋ। ਮੈਂ ਇਸ ਗਹਿਰਾਈ ਦਾ ਅੰਤ ਨਹੀਂ ਲੱਭ ਸਕਦਾ। ਤੁਸੀਂ ਕਿਹੋ ਜਿਹੇ ਹੋ, ਕਿੰਨੇ ਵੱਡੇ ਹੋ, ਇਹ ਸਿਰਫ ਤੁਸੀਂ ਹੀ ਜਾਣਦੇ ਹੋ। ਜਿਨ੍ਹਾਂ ਸੰਤ ਜਨਾਂ ਨੇ ਰੱਬ ਦਾ ਨਾਮ ਲਿਆ, ਉਹ ਰੱਬ ਦੇ ਗੂੜ੍ਹੇ ਰੰਗ ਵਿੱਚ ਰੰਗੇ ਗਏ। ਇਹਦੇ ਨਾਲ ਇਹਨਾਂ ਨੂੰ ਲੋਕ ਪਰਲੋਕ ਵਿੱਚ ਮਾਨ ਸਨਮਾਨ ਮਿਲਿਆ। ਨਾਨਕ ਜੀ ਤੁਹਾਡੇ ਸ਼ਰਨ ਵਿੱਚ ਬੇਨਤੀ ਕਰਦੇ ਨੇ ਕਿ ਤੁਸੀਂ ਆਪਣੇ ਭਗਤਾਂ ਦੀ ਇੱਜ਼ਤ ਰੱਖ ਲਵੋ।